ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਵੇਰ ਦਾ ਵਕਤ ਸੀ। ਸੁਮਨ ਘਰੋਂ ਨਿਕਲਣ ਲੱਗੀ ਤਾਂ ਉਸਦੇ ਪੁੱਤਰ ਨੇ ਉਸਨੂੰ ਆਵਾਜ਼ ਮਾਰੀ, ਮੰਮੀ, ਮੈਂ ਤੇਰੇ ਉੱਠਣ ਦੀ ਉਡੀਕ ਹੀ ਕਰਦਾ ਸੀ। ਮੈਨੂੰ ਤਾਂ ਅੱਧੀ ਰਾਤ ਤੋਂ ਹੀ ਬਹੁਤ ਪਿਆਸ ਲੱਗੀ ਏ। ਮੈਂ ਤੁਹਾਨੂੰ ਹਾਕ ਹੀ ਨਹੀਂ ਮਾਰੀ, ਸੋਚਿਆ ਕਾਹਨੂੰ ਨੀਂਦ ਖਰਾਬ ਕਰਨੀ ਆ। ਉਹ ਪਾਣੀ ਦਾ ਗਲਾਸ ਫੜਾ ਦਿਓ। ਹਜੇ ਸੁਮਨ ਆਪਣੇ ਪੁੱਤਰ ਜੀਤੇ ਨੂੰ ਪਾਣੀ ਫੜਾ ਹੀ ਰਹੀ ਸੀ ਕਿ ਉਸਦਾ ਪਤੀ ਖੰਘਦਾ ਹੋਇਆ ਬੋਲਿਆ, ਸੁਮਨ, ਤੂੰ ਸੈਰ ਕਰਨ ਚੱਲੀ ਏ? ਚੱਲ ਆ ਕੇ ਚਾਹ ਬਣਾ ਦੇਵੀਂ, ਮੇਰਾ ਸਰੀਰ ਟੁੱਟ ਰਿਹਾ ਹੈ। ਸੁਮਨ ਦੀ ਧੀ ਅੰਦਰ ਪਈ ਦਰਦ ਨਾਲ ਕੁਰਲਾ ਰਹੀ ਸੀ। ਸੁਮਨ ਉਸਨੂੰ ਦਵਾਈ ਦੇ ਕੇ ਛੇਤੀ ਨਾਲ ਬਾਹਰਲਾ ਦਰਵਾਜ਼ਾ ਖੋਲ੍ਹ ਕੇ ਬਾਹਰ ਚਲੀ ਗਈ। ਉਹ ਤੇਜ਼-ਤੇਜ਼ ਕਦਮ ਪੁੱਟਦੀ ਜਾ ਰਹੀ ਸੀ, ਜਿਵੇਂ ਕਿਤੇ ਉਸਨੂੰ ਜਾਣ ਦੀ ਬਹੁਤ ਕਾਹਲੀ ਹੋਵੇ। ਸਵੇਰ ਨੂੰ ਸੈਰ ਕਰਨ ਤਾਂ ਸੁਮਨ ਹਰ ਰੋਜ਼ ਹੀ ਜਾਂਦੀ ਸੀ, ਪਰ ਅੱਜ ਉਹ ਕੁਝ ਉਖੜੀ-ਉਖੜੀ ਸੋਚਾਂ ਵਿੱਚ ਡੁੱਬੀ ਇੰਜ ਤੁਰੀ ਜਾ ਰਹੀ ਸੀ ਜਿਵੇਂ ਆਪਣੇ ਸਿਰੋਂ ਕੋਈ ਬੋਝ ਲਾਹੁਣ ਚੱਲੀ ਹੋਵੇ। ਉਸ ਦੇ ਤੁਰੀ ਜਾਂਦੀ ਦੇ ਉਸ ਦੀਆਂ ਸੋਚਾਂ ਦੇ ਨਾਲ-ਨਾਲ ਚਿਹਰੇ ਦੇ ਹਾਵ-ਭਾਵ ਵੀ ਬਦਲ ਰਹੇ ਸਨ। ਸੁਮਨ ਨਹਿਰ ਤੇ ਪੁੱਜੀ ਤਾਂ ਨਹਿਰ ਸੁੱਕੀ ਪਈ ਸੀ। ਨਹਿਰ ਦੇ ਪੁਲ ਦੀ ਕੰਧੇੜੀ ਤੇ ਪੰਜ ਕੁ ਮਿੰਟ ਬੈਠ ਕੇ ਉਹ ਕੁਝ ਸੋਚਦੀ ਰਹੀ ਤੇ ਫਿਰ ਘਰ ਵੱਲ ਨੂੰ ਮੋੜੇ ਪਾਉਣ ਲੱਗੀ ਤਾਂ ਹੌਂਕਾ ਲੈ ਕੇ ਆਖਣ ਲੱਗੀ, ਚੰਗਾ ਪਰਮਾਤਮਾ, ਜਿਵੇਂ ਤੇਰੀ ਮਰਜ਼ੀ, ਖਬਰੇ ਹੋਰ ਕਿੰਨੇ ਕੁ ਇਮਤਿਹਾਨ ਲੈਣੇ ਆ। ਸੁਮਨ ਦਾ ਪਤੀ ਹਰਨਾਮ ਪਹਿਲਾਂ ਬੜਾ ਸੋਹਣਾ ਕੰਮ ਤੇ ਜਾਂਦਾ ਸੀ ਤੇ ਕਮਾਈ ਵੀ ਬਹੁਤ ਵਧੀਆ ਸੀ। ਘਰ ਦਾ ਗੁਜ਼ਾਰਾ ਬੜਾ ਵਧੀਆ ਹੁੰਦਾ ਸੀ। ਜੀਤਾ ਕਾਲਜ ਪੜ੍ਹਦਾ ਸੀ। ਉਸਦਾ ਐਮ ਬੀ ਏ ਦਾ ਆਖਰੀ ਸਾਲ ਹੀ ਸੀ ਕਿ ਇੱਕ ਦਿਨ ਕਾਲਜ ਤੋਂ ਆਉਂਦੇ ਸਮੇਂ ਉਸਦੇ ਮੋਟਰਸਾਈਕਲ ਵਿੱਚ ਕੋਈ ਗੱਡੀ ਵਾਲਾ ਫੇਟ ਮਾਰ ਗਿਆ ਤੇ ਜੀਤੇ ਦੀ ਲੱਤ ਦੀ ਹੱਡੀ ਦੋ ਥਾਵਾਂ ਤੋਂ ਟੁੱਟ ਗਈ ਸੀ। ਉਸ ਤੋਂ ਕੁਝ ਦਿਨ ਬਾਅਦ ਹੀ ਹਰਨਾਮ ਨੂੰ ਹਲਕਾ-ਹਲਕਾ ਲਗਾਤਾਰ ਬੁਖਾਰ ਰਹਿਣ ਲੱਗਿਆ। ਡਾਕਟਰੀ ਰਿਪੋਰਟ ਵਿੱਚ ਉਸਨੂੰ ਕੈਂਸਰ ਨਿਕਲ ਆਇਆ ਸੀ ਤੇ ਸੁਮਨ ਉਸਦਾ ਇਲਾਜ ਕਰਵਾਉਣ ਲੱਗੀ ਸੀ। ਛੋਟੀ ਕੁੜੀ ਬਚਪਨ ਵਿੱਚ ਹੀ ਪੋਲੀਓ ਕਰਕੇ ਦੋਵੇਂ ਲੱਤਾਂ ਤੋਂ ਅਪਾਹਜ ਹੋਈ ਬੈਠੀ ਸੀ। ਤਿੰਨਾਂ ਮਹੀਨਿਆਂ ਵਿੱਚ ਘਰ ਦੇ ਖੱਲਾਂ ਖੂੰਜਿਆਂ ਵਿੱਚੋਂ ਹੂੰਝ ਕੇ ਸੁਮਨ ਸਾਰੇ ਪੈਸੇ ਖਰਚ ਚੁੱਕੀ ਸੀ। ਹੁਣ ਉਸ ਲਈ ਤਿੰਨਾਂ ਜੀਆਂ ਦਾ ਬੋਝ ਉਠਾਉਣਾ ਬਹੁਤ ਔਖਾ ਹੋ ਰਿਹਾ ਸੀ। ਸਾਰਿਆਂ ਦੇ ਇਲਾਜ ਲਈ ਹੁਣ ਘਰ ਵੇਚਣ ਤੱਕ ਦੀ ਨੌਬਤ ਆ ਗਈ ਸੀ। ਇਸੇ ਲਈ ਸੁਮਨ ਬਹੁਤ ਪਰੇਸ਼ਾਨ ਸੀ ਤੇ ਉਹ ਆਤਮ ਹੱਤਿਆ ਕਰਨ ਲਈ ਨਹਿਰ ਤੇ ਪੁੱਜੀ ਸੀ। ਉੱਥੋਂ ਤੁਰਨ ਲੱਗੀ ਸੁਮਨ ਦੇ ਅੰਦਰੋਂ ਆਵਾਜ਼ ਆਈ, ਹੈਂ, ਇਹ ਤੂੰ ਕੀ ਕਰਨ ਲੱਗੀ ਸੀ? ਉਹ ਜਿਹੜੇ ਤਿੰਨੋਂ ਲਾਚਾਰ ਤੇਰੇ ਮੂੰਹ ਵੱਲ ਤੱਕਦੇ ਰਹਿੰਦੇ ਹਨ, ਜਿਨ੍ਹਾਂ ਨੂੰ ਤੇਰੇ ਸਿਵਾਏ ਕੋਈ ਹੋਰ ਪੁੱਛਣ ਵਾਲਾ ਨਹੀਂ, ਤੂੰ ਉਹਨਾਂ ਨੂੰ ਕਿਸ ਦੇ ਸਹਾਰੇ ਛੱਡ ਕੇ ਚੱਲੀ ਸੀ? ਮੇਰੀ ਮੱਤ ਹੀ ਮਾਰੀ ਗਈ ਸੀ।
ਸੁਮਨ ਮਨ ਹੀ ਮਨ ਵਿੱਚ ਆਖਣ ਲੱਗੀ, ਹੇ ਪਰਮਾਤਮਾ, ਤੂੰ ਬਹੁਤ ਬੇਅੰਤ ਹੈ। ਜੇ ਨਹਿਰ ਚੱਲਦੀ ਹੁੰਦੀ ਤਾਂ। ਇਹ ਸੋਚ ਕੇ ਸੁਮਨ ਦੀ ਚੀਕ ਨਿਕਲ ਗਈ। ਉਹ ਆਪਣੇ ਆਪ ਨੂੰ ਫਟਕਾਰ ਪਾਉਣ ਲੱਗੀ ਕਿ ਉਹ ਜ਼ਿੰਦਗੀ ਵਿੱਚ ਫਿਰ ਕਦੇ ਅਜਿਹਾ ਨਹੀਂ ਸੋਚੇਗੀ, ਚਾਹੇ ਉਸ ਨੂੰ ਕਿੰਨੇ ਵੀ ਸਖਤ ਹਾਲਾਤਾਂ ਵਿੱਚੋਂ ਲੰਘਣਾ ਪਵੇ। ਸੁਮਨ ਕਾਹਲੀ-ਕਾਹਲੀ ਘਰ ਪਹੁੰਚ ਗਈ। ਸੁਮਨ ਦਾ ਪਤੀ ਉਸ ਨੂੰ ਪੁੱਛਣ ਲੱਗਾ, ਅੱਜ ਸੈਰ ਨੂੰ ਬੜੀ ਦੇਰ ਲੱਗ ਗਈ, ਮੇਰੇ ਬਹੁਤ ਦਰਦ ਹੋ ਰਿਹਾ, ਛੇਤੀ ਨਾਲ ਦਵਾਈ ਦੇ ਦੇ। ਜੀਤਾ ਤੇ ਛੋਟੀ ਕੁੜੀ ਵੀ ਆਪਣੀ ਮਾਂ ਦੀ ਉਡੀਕ ਕਰ ਰਹੇ ਸਨ। ਮਾਂ ਦੇ ਅੰਦਰ ਵੜਦਿਆਂ ਹੀ ਲਾਚਾਰ ਜਿਹੇ ਦੋਵੇਂ ਜੀਆਂ ਦੇ ਚਿਹਰੇ ਤੇ ਇੱਕਦਮ ਖੁਸ਼ੀ ਆ ਗਈ। ਤਿੰਨ ਵਰ੍ਹੇ ਬਾਅਦ ਇਹ ਸਭ ਕੁਝ ਸੁਮਨ ਆਪਣੀ ਨਵੀਂ ਵਿਆਹੀ ਆਈ ਨੂੰਹ ਨੂੰ ਘਰ ਦੀ ਬਗੀਚੀ ਵਿੱਚ ਬੈਠੀ ਦੱਸ ਰਹੀ ਸੀ। ਨੂੰਹ ਪੁੱਛਣ ਲੱਗੀ, ਫੇਰ ਕੀ ਹੋਇਆ ਮੰਮੀ ਜੀ? ਬਸ ਫੇਰ ਕੀ ਸੀ, ਮੈਂ ਘਰ ਵੇਚ ਦਿੱਤਾ। ਮਹੀਨਾ ਕੁ ਇਲਾਜ ਕਰਵਾ ਕੇ ਜੀਤਾ ਠੀਕ ਹੋ ਗਿਆ। ਫਿਰ ਅਸੀਂ ਦੋਨੋਂ ਜਣੇ ਤੁਹਾਡੇ ਪਾਪਾ ਦਾ ਇਲਾਜ ਕਰਵਾਉਂਦੇ ਰਹੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤਿੰਨ ਕੁ ਮਹੀਨੇ ਬਾਅਦ ਉਹ ਸਾਨੂੰ ਛੱਡ ਕੇ ਚਲੇ ਗਏ। ਜੀਤੇ ਦੀ ਐਮ ਬੀ ਏ ਪੂਰੀ ਹੋਈ ਤੇ ਉਸ ਨੂੰ ਨੌਕਰੀ ਮਿਲ ਗਈ। ਜਿਹੜੇ ਪੈਸੇ ਬਚਦੇ ਸਨ ਉਹਨਾਂ ਦਾ ਪਲਾਟ ਲੈ ਲਿਆ ਤੇ ਜੀਤੇ ਨੇ ਇਹ ਘਰ ਬਣਾ ਲਿਆ। ਛੋਟੀ ਕੁੜੀ ਨੂੰ ਆਪਣੀ ਮਾਂ ਵਰਗੀ ਪਿਆਰੀ ਭਾਬੀ ਮਿਲ ਗਈ ਹੈ। ਹੁਣ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਹੋਰ ਪਰਮਾਤਮਾ ਤੋਂ ਸਾਨੂੰ ਕੀ ਚਾਹੀਦਾ? ਬੇਟਾ, ਜ਼ਿੰਦਗੀ ਵਿੱਚ ਜਿੰਨਾ ਮਰਜ਼ੀ ਔਖਾ ਸਮਾਂ ਆ ਜਾਏ, ਕਦੇ ਉਹ ਗਲਤ ਕਦਮ ਨਹੀਂ ਉਠਾਉਣਾ ਚਾਹੀਦਾ ਜੋ ਮੈਂ ਉਸ ਵੇਲੇ ਉਠਾਉਣ ਲੱਗੀ ਸੀ। ਇਹ ਸਭ ਸੋਚ ਕੇ ਮੇਰੀ ਰੂਹ ਕੰਬ ਜਾਂਦੀ ਹੈ ਕਿ ਮੈਂ ਇਹਨਾਂ ਸਭਨਾਂ ਨੂੰ ਕਿਸ ਦੇ ਸਹਾਰੇ ਛੱਡ ਕੇ ਚੱਲੀ ਸੀ। ਜਿਵੇਂ ਹਰ ਰਾਤ ਤੋਂ ਬਾਅਦ ਨਵੀਂ ਸਵੇਰ ਨੇ ਆਉਣਾ ਹੀ ਹੁੰਦਾ ਹੈ, ਉਸੇ ਤਰ੍ਹਾਂ ਔਖੇ ਵੇਲੇ ਤੋਂ ਬਾਅਦ ਚੰਗੇ ਦਿਨ ਵੀ ਆਉਂਦੇ ਹਨ। ਬਸ ਔਖੇ ਵੇਲੇ ਦਾ ਡਟ ਕੇ ਸਾਹਮਣਾ ਕਰਨਾ ਪੈਂਦਾ ਹੈ। ਸੁਮਨ ਅਤੇ ਉਸਦੀ ਨੂੰਹ ਇੱਕ ਦੂਜੇ ਦੇ ਹੱਥਾਂ ਨੂੰ ਇਵੇਂ ਘੁੱਟਣ ਲੱਗੀਆਂ ਜਿਵੇਂ ਇੱਕ ਦੂਜੀ ਦੀ ਨਵੀਂ ਸਵੇਰ ਬਣ ਕੇ ਇੱਕ ਦੂਜੀ ਦੀ ਜ਼ਿੰਦਗੀ ਵਿੱਚ ਰੋਸ਼ਨੀ ਬਖੇਰ ਰਹੀਆਂ ਹੋਣ।
ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਨਾ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।